ਕਿ ਹੁਣ ਮਸ਼ੀਨੀ ਯੁੱਗ ਆ ਚੁੱਕਿਆ, ਹਰ ਚੀਜ਼ ਮਸ਼ੀਨ ਦੇ ਨਾਲ ਬਣਦੀ ਹੈ, ਪਰ ਇਹ ਅਸੀਂ ਉਸ ਜਗ੍ਹਾ ਦੇ ਉੱਤੇ ਪਹੁੰਚੇ ਹਾਂ ਜਿੱਥੇ ਤਿੰਨ ਪੀੜ੍ਹੀਆਂ ਤੋਂ ਗੱਚਕ ਬਣਾਈ ਜਾਂਦੀ ਹੈ।
ਗੱਚਕ ਹੋ ਗਈ, ਗੁੜ ਦੀ ਹੋ ਗਈ, ਸੋਗੀ ਵਾਲੀ ਖੰਡ ਦੀ ਹੋ ਗਈ, ਗੱਟਾ ਹੋ ਗਿਆ, ਛੋਲਿਆਂ ਦੀ ਗੱਚਕ ਹੋ ਗਈ ਤੇ ਮੂੰਗਫਲੀ ਵਾਲੀ ਗੱਚਕ ਹੋ ਗਈ। ਇਹ ਚੀਜ਼ਾਂ, ਰੋੜੀਆਂ ਹੋ ਗਈਆਂ ਖੰਡ ਦੀਆਂ, ਗੁੜ ਦੀਆਂ, ਇਹ ਬਣਾਈ ਦੀਆਂ ਅਸੀਂ ਵੇਚਦੇ ਹਾਂ। ਗੁੜ ਘੋਲੀ ਦਾ ਵਾ, ਗੁੜ ਘੋਲ ਕੇ ਇਹਦੀ ਸੀਰਾ ਬਣਾਈ ਦਾ, ਮੁੜ ਕੇ ਫਿਰ ਪਕਾਈ ਦਾ ਇਹਨੂੰ, ਪਕਾ ਕੇ ਤੇ ਫਿਰ ਗੱਚਕ ਬਣਦੀ। ਯੂਪੀ ਦਾ ਗੁੜ ਹੁੰਦਾ ਵਾ, ਕਾਚੂ ਗੁੜ ਹੁੰਦਾ ਵਾ, ਪੇਰੀ ਗੁੜ ਹੁੰਦਾ ਵਾ, ਉਹਨਾਂ ਦਾ ਬਣਦਾ ਸੌਦਾ।
ਜਿਹੜਾ ਗੁੜ ਦੀ ਗੱਚਕ ਬਣਦੀ ਆ, ਅੰਮ੍ਰਿਤਸਰ ਦੀ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਕਿੰਨੇ ਲੋਕ ਹੋਣਗੇ ਜਿਹੜੇ ਹੱਥ ਨਾਲ ਜਿਹੜੀ ਕਾਰੀਗਰੀ ਕਰਦੇ?
ਇਹ ਹੁਣ ਘਟ ਗਏ ਆ, ਬਹੁਤਾ ਮਸ਼ੀਨਾਂ 'ਚ ਕੰਮ ਚੱਲ ਗਿਆ ਹੈ। ਬਾਹਰ ਕਾਰਖਾਨਿਆਂ 'ਚ ਬਣਦੇ ਸੌਦੇ, ਇਹ ਅਸੀਂ ਆਪ ਬਣਾਉਂਦੇ ਹਾਂ, ਆਪਣੀ ਹੱਥੀਂ ਸੌਦਾ ਬਣਾਈ ਦਾ ਵਾ। ਪੁਰਾਣਾ ਬਣ ਰਿਹਾ ਵਾ ਸਾਡਾ ਵਾ, ਅਸੀਂ ਆਪਣਾ ਪਾਪੇ ਦੇ ਵੇਲੇ ਦੇ ਬਣਾ। ਇੰਨਾ ਹੀ ਕੰਮ ਹੁੰਦਾ ਰੋੜੀਆਂ ਗੱਚਕਾਂ ਦਾ। ਉਸ ਤੋਂ ਬਾਅਦ ਫਿਰ ਛੋਲੇ, ਠੰਡਾ ਸੌਦਾ ਹੁੰਦਾ ਵਾ, ਮੁੰਬੜਾ ਹੋ ਗਿਆ ਖੰਡ ਦਾ, ਗੁੜ ਦਾ, ਇਹ ਚੀਜ਼ਾਂ ਬਣਦੀਆਂ।
ਅੱਜ ਮਸ਼ੀਨੀ ਯੁੱਗ ਹੋ ਗਿਆ ਹੈ। ਮਸ਼ੀਨੀ ਯੁੱਗ ਹੋਣ ਕਾਰਨ ਕਿ ਸਾਰਾ ਕੰਮ ਮਸ਼ੀਨਾਂ ਤੇ ਚਲਾ ਗਿਆ, ਆਟੋਮੈਟਿਕ ਸਿਸਟਮ ਹੈ। ਮਟੀਰੀਅਲ ਪਾਓ ਤੇ ਹਰ ਚੀਜ਼ ਬਣ ਕੇ ਬਾਹਰ ਆ ਜਾਂਦੀ, ਚਾਹੇ ਉਹ ਗੱਚਕ ਹੋਵੇ, ਚਾਹੇ ਕੋਈ ਵੀ ਚੀਜ਼ ਹੋਵੇ। ਤੇ ਅੱਜ ਦੇ ਯੁੱਗ ਦੇ ਵਿੱਚ, ਮਸ਼ੀਨੀ ਯੁੱਗ ਦੇ ਵਿੱਚ ਬਹੁਤ ਘੱਟ ਲੋਕ ਨੇ ਇਹੋ ਜਿਹੇ ਜਿਹੜੀ ਇੰਨੀ ਮਿਹਨਤ ਨਾਲ ਆਪਣੇ ਹੱਥ ਦੀ ਕਾਰੀਗਰੀ ਦੇ ਨਾਲ ਇਸ ਚੀਜ਼ ਨੂੰ ਬਣਾਉਂਦੇ ਨੇ। ਬੜੀ ਮਿਹਨਤ ਲੱਗਦੀ ਹੈ ਤੇ ਜੋ ਟੇਸਟ ਇਹਨਾਂ ਦਾ ਵਾ, ਉਹ ਟੇਸਟ ਮਸ਼ੀਨਾਂ ਦੇ ਵਿੱਚ ਨਹੀਂ ਆਇਆ। ਸਾਡੀ 50% ਜਿਹੜੀ ਇਕੋਨਮੀ ਸੀ, ਉਹ ਛੋਟੇ ਉਦਯੋਗਾਂ ਦੇ, ਜਿਹੜੇ ਲੋਕ ਰੋਜ਼ ਬਣਾਉਂਦੇ ਸੀ, ਰੋਜ਼ ਵੇਚਦੇ ਸੀ, ਰੋਜ਼ ਖਾਂਦੇ ਸੀ, ਉਹ ਜਿਹੜੇ ਕਾਰੋਬਾਰ ਨੇ, ਉਹ ਸਾਡੇ ਛੋਟੇ ਉਦਯੋਗ ਨੇ, ਉਹ ਬੰਦ ਹੋ ਚੁੱਕੇ ਨੇ। ਸੋ ਇਹ ਜਿਹੜੇ ਉਦਯੋਗ ਨੇ, ਸਰਕਾਰ ਨੂੰ ਚਾਹੀਦਾ ਇਹਨਾਂ ਉਦਯੋਗਾਂ ਦੇ ਵਾਸਤੇ ਕੋਈ ਸਪੈਸ਼ਲ ਸਬਸਿਡੀ ਲੈ ਕੇ ਆਉਣ ਤਾਂ ਕਿ ਇਹ ਲੋਕ ਜਿੰਦੇ ਰਹਿ ਸਕਣ, ਇਹ ਲੋਕ ਆਪਣੀ ਮਿਹਨਤ ਮੁਸ਼ੱਕਤ ਕਰਕੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕਣ ਤੇ ਬੇਰੁਜ਼ਗਾਰੀ ਦੂਰ ਹੋ ਸਕੇ।
ਦੋਸਤੋ, ਸਰਦੀ ਤੋਂ ਬਾਅਦ ਗਰਮੀ ਤੇ ਗਰਮੀ ਤੋਂ ਬਾਅਦ ਸਰਦੀ ਦਾ ਇੰਤਜ਼ਾਰ ਬੇਸਬਰੀ ਦੇ ਨਾਲ ਰਹਿੰਦਾ ਹੈ। ਤਾਂ ਸਰਦੀ ਦੇ ਵੀ ਨਾਕਾਬ ਜਿਹੜੇ ਤੋਹਫੇ ਨੇ, ਉਹ ਲੋਕਾਂ ਵਾਸਤੇ ਰੱਖੇ ਜਾਂਦੇ ਨੇ ਤੇ ਸਰਦੀ ਦੇ ਵੀ। ਤਾਂ ਸਰਦੀ ਦਾ ਇੱਕ ਬਿਹਤਰੀਨ ਤੋਹਫਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਜਾ ਰਹੇ ਹਾਂ, ਜਿਹੜਾ ਅਕਸਰ ਹੀ ਜਦੋਂ ਸਰਦੀ ਆਉਂਦੀ ਹੈ ਤਾਂ ਹਰ ਕੋਈ ਲੱਭਦਾ ਹੈ, ਦੇਸੀ ਗੁੜ ਦੀ ਗੱਚਕ। ਤੇ ਇੱਕ ਵਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਦੇਸੀ ਗੁੜ ਦੀ ਗੱਚਕ ਜਿੱਥੇ ਬਣਦੀ ਆ, ਜਿੱਥੇ ਕਾਰੀਗਰ ਲੱਗੇ ਨੇ, ਸਾਡੀ ਟੀਮ ਅੱਜ ਉੱਥੇ ਪਹੁੰਚੀ ਆ। ਤਾਂ ਕਿਸ ਤਰੀਕੇ ਨਾਲ ਇਹ ਗੱਚਕ ਬਣਦੀ ਹੈ, ਸਵਾਦ ਤੇ ਅਸੀਂ ਲੈਂਦੇ ਹਾਂ ਗੱਚਕ ਦਾ, ਪਰ ਸਾਨੂੰ ਇਹ ਨਹੀਂ ਪਤਾ ਹੋਏਗਾ ਕਿ ਗੱਚਕ ਨੂੰ ਬਣਾਇਆ ਕਿੰਨੀ ਮਿਹਨਤ ਦੇ ਨਾਲ ਜਾਂਦਾ, ਕਿਸ ਤਰੀਕੇ ਨਾਲ ਗੱਚਕ ਬਣਾਈ ਜਾਂਦੀ ਆ। ਅਸੀਂ ਅੱਜ ਤੁਹਾਡੇ ਨਾਲ ਉਹ ਤਸਵੀਰ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਤੇ ਜਿਹੜੀ ਕੰਪਲੀਟ ਹੋ ਚੁੱਕੀ ਹੈ, ਉੱਥੋਂ ਮੈਂ ਜਾਵਾਂਗਾ, ਦਿਖਾਓ ਤਸਵੀਰ। ਸਭ ਤੋਂ ਪਹਿਲਾਂ ਗੁੜ ਨੂੰ ਗਰਮ ਕੀਤਾ ਜਾਂਦਾ ਹੈ। ਤਪਦੀ ਭੱਠੀ ਦੇ ਵਿੱਚ ਉਹਨੂੰ ਗਰਮ ਕਰਕੇ ਬਿਲਕੁਲ ਸੀਰਾ ਕਰ ਲਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਇਹ ਦੇਖ ਸਕਦੇ ਹੋ ਕਿ ਦੂਸਰਾ ਸਟੈਪ ਹੈ ਆ, ਦੂਸਰਾ ਸਟੈਪ ਹੈ ਕਿ ਗੁੜ ਨੂੰ ਮੁੜ ਕੇ ਸਖਤ ਕੀਤਾ ਜਾਣਾ। ਜਿਹੜੇ ਕਾਰੀਗਰ ਨੇ ਸਖਤ ਕਰਦੇ ਨੇ ਗੁੜ ਨੂੰ, ਯਾਨੀ ਕਿ ਕਿਸੇ ਤਰੀਕੇ ਦੇ ਨਾਲ ਇੱਕ ਜਿਹੜੀ ਪਕੜ ਬਣ ਜਾਂਦੀ ਹੈ, ਉਸ ਤੋਂ ਬਾਅਦ ਇਹ ਜਿਹੜੀ ਗੱਚਕ ਤਿਆਰ ਹੁੰਦੀ ਹੈ। ਤੇ ਕਿਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਆ, ਅਸੀਂ ਜਿਹੜੇ ਇਸ ਪੂਰੀ ਤਾਮਜਾਮ ਨੂੰ ਚਲਾਉਂਦੇ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਦੇ ਕਾਰੀਗਰ ਲੱਗੇ ਨੇ, ਕਿਉਂਕਿ ਕਾਫੀ ਪੀੜ੍ਹੀਆਂ ਤੋਂ ਬੜੇ ਜਾਣੇ ਬਣਾਉਂਦੇ ਨੇ ਇਹ ਗੱਚਕ ਜਿਹੜੀ ਆ। ਹਾਲਾਂਕਿ ਹੁਣ ਮਸ਼ੀਨੀ ਯੁੱਗ ਆ ਚੁੱਕਿਆ, ਹਰ ਚੀਜ਼ ਮਸ਼ੀਨ ਦੇ ਨਾਲ ਬਣਦੀ ਹੈ, ਪਰ ਇਹ ਅਸੀਂ ਉਸ ਜਗ੍ਹਾ ਦੇ ਉੱਤੇ ਪਹੁੰਚੇ ਹਾਂ ਜਿੱਥੇ ਤਿੰਨ ਪੀੜ੍ਹੀਆਂ ਤੋਂ ਗੱਚਕ ਬਣਾਈ ਜਾਂਦੀ ਹੈ। ਤਾਂ ਸਵਾਗਤ ਹੈ ਵੀਰ ਜੀ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਗੱਚਕ ਬਣਾਉਂਦੇ ਜੇ ਤੁਸੀਂ, ਮੈਂ ਦੇਖਦਾ ਪਿਆ ਕਿ ਮਿਹਨਤ ਕਾਫੀ ਲੱਗਦੀ ਆ।
ਹਾਂਜੀ
ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਸ ਤਰੀਕੇ ਨਾਲ ਗੱਚਕ ਬਣਦੀ ਆ, ਬਸ ਸਵਾਦ ਲੈ ਜਾਂਦੇ ਨੇ ਕਿ ਗੱਚਕ ਆ ਗਈ ਆ, ਵਾਹ ਜੀ ਵਾਹ, ਮਜ਼ਾ ਆ ਗਿਆ, ਪਰ ਮਿਹਨਤ ਬਹੁਤ ਲੱਗਦੀ ਹੈ।
ਹਾਂਜੀ।
ਸ਼ੁਰੂਆਤ ਤੋਂ ਦੱਸੋ ਕਿਸ ਤਰੀਕੇ ਨਾਲ ਆਪਾਂ ਤਿਆਰੀ ਸ਼ੁਰੂ ਕਰਦੇ ਹਾਂ?
ਇਹ ਅਸੀਂ ਗੁੜ ਦੀ ਗੱਚਕ ਬਣਾਈ ਦੀ ਹੈ ਵਧੀਆ, ਲੋਹੜੀ ਕਰਕੇ ਸੌਦਾ ਬਣਦਾ ਦਿਹਾਤ ਦਾ।
ਜੀ।
ਗੱਚਕ ਹੋ ਗਈ, ਗੁੜ ਦੀ ਹੋ ਗਈ, ਸੋਗੀ ਵਾਲੀ ਖੰਡ ਦੀ ਹੋ ਗਈ, ਗੱਟਾ ਹੋ ਗਿਆ, ਛੋਲਿਆਂ ਦੀ ਗੱਚਕ ਹੋ ਗਈ ਅਤੇ ਮੂੰਗਫਲੀ ਵਾਲੀ ਗੱਚਕ ਹੋ ਗਈ।
ਹਾਂ ਹਾਂ ਜੀ। ਹੂੰ ਹੂੰ।
ਇਹ ਚੀਜ਼ਾਂ ਰੋੜੀਆਂ ਹੋ ਗਈਆਂ ਖੰਡ ਦੀਆਂ, ਗੁੜ ਦੀਆਂ, ਇਹ ਬਣਾਈ ਦੀਆਂ ਅਸੀਂ ਵੇਚਦੇ ਹਾਂ।
ਅੱਛਾ, ਜਿਹੜੀ ਗੱਚਕ ਬਣਾਉਂਦੇ ਪਏ ਆ, ਸਭ ਤੋਂ ਪਹਿਲਾਂ ਕਿੱਥੋਂ ਅਸੀਂ ਸ਼ੁਰੂਆਤ ਕਰਦੇ ਹਾਂ, ਉਹ ਥੋੜਾ ਦੱਸੋ ਵੀ ਇਹ ਸਭ ਤੋਂ ਪਹਿਲਾਂ ਗੁੜ ਇਸ ਭੱਠੀ 'ਚ ਪਾਈਦਾ?
ਹਾਂਜੀ, ਗੁੜ ਘੋਲੀ ਦਾ ਵਾ, ਘੋਲ ਕੇ ਗੁੜ ਘੋਲ ਕੇ ਇਹਦੀ ਸੀਰਾ ਬਣਾਈ ਦਾ, ਮੁੜ ਕੇ ਫਿਰ ਪਕਾਈ ਦਾ ਇਹਨੂੰ, ਪਕਾ ਕੇ ਅਤੇ ਫਿਰ ਗੱਚਕ ਬਣਦੀ ਹੈ।
ਅੱਛਾ ਅੱਛਾ। ਇਹ ਕਿੰਨੀ ਦੇਰ ਇਹਨੂੰ ਗੁੜ ਨੂੰ ਸੀਰਾ ਬਣਾਈਦਾ, ਕਿੰਨੀ ਦੇਰ 'ਚ ਬਣ ਜਾਂਦਾ ਸੀ?
ਇਹ ਸੀਰਾ ਬਣ ਜਾਂਦਾ 10 ਮਿੰਟ 'ਚ ਬਣ ਜਾਂਦਾ ਵਾ।
ਦੇਸੀ ਗੁੜ ਹੁੰਦਾ?
ਦੇਸੀ ਗੁੜ ਵਧੀਆ ਹੁੰਦਾ ਵਾ।
ਉਸ ਤੋਂ ਬਾਅਦ ਫਿਰ ਅਗਲਾ ਸਟੈਪ ਇਹਦਾ ਇਹ
ਅਤੇ ਪਕਾ ਕੇ ਅਤੇ ਮੁੜ ਕੇ ਅਸੀਂ ਆਪਣਾ ਚੈਨੀ ਬਣਾ ਲਈ ਦੀ ਹੈ।
ਛੈਣੀ ਬਣਾਈ ਦੀ ਆ।
ਹਾਂਜੀ
ਅੱਛਾ, ਇਹ ਜਿਹੜਾ ਬਣਾਇਆ ਵਾ, ਇਹਦੇ ਉੱਤੇ ਗੁੜ ਠੰਡਾ ਕਰੀਦਾ ਵਾ ਜਾਂ ਕੀ ਆ?
ਹਾਂਜੀ ਹਾਂਜੀ, ਪਲੇਟ ਹੁੰਦੀ ਹੈ ਜੀ ਲੋਹੇ ਦੀ,
ਅੱਛਾ, ਇਹ ਤੇ ਗੁੜ ਠੰਡਾ ਕਰੀਦਾ।
ਗੁੜ ਠੰਡਾ ਹੁੰਦਾ ਵਾ।
ਅਗਲਾ ਸਟੈਪ ਕੀ ਹੁੰਦਾ ਵਾ, ਉਹ ਵੀ ਇੱਕ ਵਾਰ ਤਸਵੀਰ ਮੈਂ ਚਾਹਾਂਗਾ ਕੈਮਰਾਮੈਨ ਨੂੰ ਕਿ ਸਾਰੀ ਤਸਵੀਰ ਦਿਖਾਈ ਜਾਵੇ, ਪਤਾ ਲੱਗੇ ਜਿਹੜੇ ਦਰਸ਼ਕ ਸਾਡੇ ਦੇਖਦੇ ਪਏ ਨੇ ਉਹਨਾਂ ਨੂੰ ਪਤਾ ਲੱਗੇ ਕਿ ਕਿਸ ਤਰੀਕੇ ਦੇ ਨਾਲ, ਕਿੰਨੀ ਮਿਹਨਤ ਦੇ ਨਾਲ ਇਹ ਗੱਚਕ ਜਿਹੜੀ ਹੈ ਉਹ ਬਣਦੀ ਆ।
ਹਾਂਜੀ ਹਾਂਜੀ, ਸੌ ਵੀ ਵਾਲੀ
ਤਾਂ ਉਹ ਜਿਹੜੇ ਸਾਹਮਣੇ ਜਿਹੜੇ ਕਾਰੀਗਰ ਲੱਗੇ ਨੇ, ਉਹ ਕੀ ਕਰਦੇ ਪਏ?
ਉਰੇ ਉਰੇ ਰੱਖੀ ਥੋੜ੍ਹੇ।
ਹਾਂਜੀ, ਗੱਟਾ ਬਣਾਇਆ ਜਾਂਦਾ।
ਹਾਂਜੀ, ਗੱਟਾ ਬਣਾਇਆ ਜਾਂਦਾ, ਗੱਟੇ ਦੀ ਚੈਨੀ ਬਣਦੀ ਹੈ, ਫਿਰ ਗੱਚਕ ਬਣਦੀ ਹੈ, ਗਿਰੀਆਂ ਸੌਗੀਆਂ ਲਾ ਕੇ ਬਣਾਈ ਦੀ ਹੈ।
ਹਾਂ ਹਾਂ।
ਲੋਹੜੀ ਕਰਕੇ ਤਿਆਰ ਹੁੰਦਾ, ਦਿਹਾੜ ਕਰਕੇ ਸੌਦਾ ਵਿਕਦਾ ਵਾ।
ਸਰਦੀਆਂ ਦਾ ਵੈਸੇ ਵੀ ਤੋਹਫਾ ਹੈ।
ਸਰਦੀਆਂ ਦਾ ਮੌਸਮ ਹੁੰਦਾ, ਹਾਂਜੀ, ਤੋਹਫਾ ਹੁੰਦਾ ਜੀ।
ਅੱਛਾ, ਜਿਹੜਾ ਗੁੜ ਹੁੰਦਾ ਵਾ, ਇਹ ਗੁੜ ਦੀ ਪਹਿਚਾਣ ਕੀ ਹੁੰਦੀ ਹੈ ਕਿ ਜਿਹੜਾ ਦੇਸੀ ਗੁੜ ਆ ਉਹਦੀ ਅਸਲ ਪਹਿਚਾਣ ਹੋਵੇ ਤਾਂ ਫੇਰ ਹੀ।
ਗੁੜ ਹੁੰਦਾ ਯੂਪੀ ਦਾ ਗੁੜ ਹੁੰਦਾ ਵਾ, ਕਾਚੂ ਗੁੜ ਹੁੰਦਾ ਵਾ, ਪੇਰੀ ਗੁੜ ਹੁੰਦਾ ਵਾ, ਉਹਨਾਂ ਦਾ ਬਣਦਾ ਸੌਦਾ ਵਧੀਆ।
ਜੀ। ਹਾਂ ਹਾਂ। ਉਹਦਾ ਬਣਦਾ ਉਹ ਗੁੜ, ਉਹਦੀ ਪਹਿਚਾਣ।
ਹਾਂਜੀ,
ਅੱਛਾ, ਕਿੰਨੀ ਪੀੜ੍ਹੀਆਂ ਤੋਂ ਕਰਦੇ ਪਏ ਜੀ ਕੰਮ?
ਸਾਡੀ ਇਹ ਤੀਸਰੀ ਪੀੜ੍ਹੀ ਹੈ ਜੀ, ਇੱਕ ਸੁੰਦਰ ਦਾਸ ਜੀ, ਇੱਕ ਵਿਜੇ ਕੁਮਾਰ ਜੀ, ਇੱਕ ਅਰਜਨ ਕੁਮਾਰ ਜੀ।
ਹੂੰ। ਅੱਛਾ ਅੱਛਾ, ਜਿਹੜਾ ਗੁੜ ਦੀ ਗੱਚਕ ਬਣਦੀ ਆ, ਅੰਮ੍ਰਿਤਸਰ ਦੀ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਕਿੰਨੇ ਲੋਕ ਹੋਣਗੇ ਜਿਹੜੇ ਹੱਥ ਨਾਲ ਜਿਹੜੀ ਕਾਰੀਗਰੀ ਕਰਦੇ ਆ?
ਇਹ ਹੁਣ ਘੱਟ ਗਏ ਹੈ, ਬਹੁਤਾ ਮਸ਼ੀਨਾਂ 'ਚ ਕੰਮ ਚੱਲ ਗਿਆ ਹੈ, ਬਾਹਰ ਕਾਰਖਾਨਿਆਂ 'ਚ ਬਣਦੇ ਸੌਦੇ।
ਅੱਛਾ। ਹੂੰ।
ਇਹ ਅਸੀਂ ਆਪ ਬਣਾਉਂਦੇ ਹਾਂ, ਆਪਣੀ ਹੱਥੀਂ ਸੌਦਾ ਬਣਾਈਦਾ ਵਾ, ਪੁਰਾਣਾ ਬਣ ਰਿਹਾ ਵਾ ਸਾਡੇ ਕੋਲ, ਅਸੀਂ ਆਪਣਾ ਪਾਪੇ ਦੇ ਵੇਲੇ ਦੇ ਬਣਾ ਰਹੇ ਹਾਂ।
ਅੱਛਾ। ਹਾਂ ਹਾਂ ਹਾਂ। ਯਾਨੀ ਕਿ ਕਾਰਖਾਨੇ ਮਸ਼ੀਨੀ ਯੁੱਗ ਆ ਗਿਆ ਤੇ ਮਸ਼ੀਨਾਂ ਦੇ ਵਿੱਚ ਗੱਚਕ ਤਿਆਰ ਹੁੰਦੀ ਆ, ਕਾਰੀਗਰ ਹੱਥ ਦੇ ਜਿਹੜੇ ਘੱਟ ਰਹਿ ਗਏ ਨੇ।
ਮਸ਼ੀਨੀ ਜੋ ਘੱਟ ਰਹਿ ਗਏ ਕਾਰੀਗਰ, ਬਹੁਤ ਘੱਟ।
ਪਹਿਲਾਂ ਤੇ ਹੱਥਾਂ ਨਾਲ ਹੀ ਬਣਦੀ ਸੀ।
ਪਹਿਲੇ ਹੱਥਾਂ ਨਾਲ ਹੀ ਬਣਦਾ ਸਭ ਸੌਦਾ।
ਹਾਂ ਹਾਂ ਹਾਂ।
ਹੁਣ ਮਸ਼ੀਨਾਂ 'ਚ ਚੱਲ ਗਿਆ ਵਾ, ਕਾਰਖਾਨੇ ਵਾਗੇ ਆ, ਉਹਦੇ ਕਰਕੇ ਅਸੀਂ ਤੇ ਲੋਹੜੀ ਦਿਨਾਂ 'ਚ ਬਣਾਈ ਦੀ ਹੈ।
ਅੱਛਾ, ਕਿੰਨੀ ਕੁ ਵਿਕਰੀ ਹੋ ਜਾਂਦੀ ਹੈ? ਸਰਦੀ ਸ਼ੁਰੂ ਹੁੰਦੀ ਹੈ ਉਸੇ ਵੇਲੇ ਗੱਚਕ ਸ਼ੁਰੂ ਹੋ ਜਾਂਦੀ ਹੈ ਜਾਂ ਫਿਰ
ਹਾਂਜੀ, ਕਰੋ ਜਦੋਂ ਠੰਡ ਪੈਣੀ ਚਾਲੂ ਹੁੰਦੀ ਹੈ, ਗਰਮ ਸੌਦਾ ਵਿਕਦਾ, ਉਸ ਤੋਂ ਬਾਅਦ ਨਹੀਂ ਵਿਕਦਾ, ਲੋਹੜੀ ਤੋਂ ਬਾਅਦ ਨਹੀਂ ਵਿਕਦਾ।
ਸਾਲ ਦੇ ਵਿੱਚ ਕਿੰਨੀ ਦੇਰ ਸੀਜ਼ਨ ਰਹਿੰਦਾ?
ਸਾਰੇ ਬਸ ਇੱਕ ਮਹੀਨਾ ਹੀ ਹੈਗਾ ਬਸ ਇਹਦਾ।
ਬਸ ਇੱਕ ਮਹੀਨਾ। ਉਸ ਤੋਂ ਬਾਅਦ ਫਿਰ ਅੱਗੇ ਪਿੱਛੇ ਕੀ ਕਰਦੇ ਹੋ?
ਅੱਗੇ ਪਿੱਛੇ ਵੀ ਛੋਲੇ ਹੋ ਗਏ ਭੁੱਜੇ, ਮੁੰਬਰਾ ਹੋ ਗਿਆ, ਫੁੱਲੀਆਂ ਹੋ ਗਈਆਂ।
ਅੱਛਾ।
ਇਹ ਚੀਜ਼ਾਂ ਵੇਚੀ ਦੀਆਂ।
ਯਾਨੀ ਕਿ ਇਕੱਲਾ ਗੱਚਕ ਦਾ ਕੰਮ ਨਹੀਂ ਹੈ, ਸਰਦੀ ਦੇ ਵਿੱਚ ਅਸੀਂ ਲੋਕਾਂ ਵਾਸਤੇ ਇਹ ਗੱਚਕ ਤਿਆਰ ਕਰਦੇ ਹਾਂ।
ਮਹੀਨਾ ਹੀ ਕੰਮ ਹੁੰਦਾ ਰੋੜੀਆਂ ਗੱਚਕਾਂ ਦਾ, ਉਸ ਤੋਂ ਬਾਅਦ ਫਿਰ ਛੋਲੇ, ਠੰਡਾ ਸੌਦਾ ਹੁੰਦਾ ਵਾ, ਮੁੰਬੜਾ ਹੋ ਗਿਆ ਖੰਡ ਦਾ, ਗੁੜ ਦਾ, ਇਹ ਚੀਜ਼ਾਂ ਬਣਦੀਆਂ ਵਾ।
ਠੀਕ ਹੈ।
ਗੁੜ ਦਾ ਉਮੜਾ ਆਪ ਬਣਾਈਦਾ ਵਾ ਵਧੀਆ।
ਅੱਛਾ, ਗੱਚਕ ਦੇ ਵਿੱਚ ਕਿਹੜੀ ਕਿਹੜੀ ਕਿੰਨੇ ਤਰ੍ਹਾਂ ਦੀਆਂ ਗੱਚਕ ਬਣਦੀ ਹੈ, ਥੋੜਾ ਇਹ ਵੀ ਗੱਲ ਸਾਂਝੀ ਕਰੋ। ਜਿਸ ਤਰ੍ਹਾਂ ਮੈਂ ਦੇਖਦਾ ਪਿਆ ਇੱਥੇ ਤਿਲ ਪਏ ਨੇ, ਗਿਰੀ ਪਈ
ਇੱਕ ਬਣਦੀ ਹੈ। ਇੱਕ ਬਣਦੀ ਸੋਗੀਆ ਦੀ ਗੱਚਕ, ਤਿਲਾਂ ਦੀ, ਗੁੜ ਦੀ, ਇੱਕ ਬਣਦੀ ਖੰਡ ਦੀ। ਬਾਕੀ ਬਣਦੀ ਮੂੰਗਫਲੀ ਦੀ ਗੱਚਕ ਬਣਦੀ ਹੈ।
ਅੱਛਾ, ਇਹ ਜਿਹੜੀ ਹੈ ਵਾਈਟ ਵਾਲੀ ਕੀ ਅੱਛਾ, ਇਹ ਖੰਡ ਦੀ ਹੈ ਤੇ ਇਹ ਗੁੜ ਦੀ ਆ।
ਖੰਡ ਦੀ ਹੈ, ਉਹ ਗੁੜ ਦੀ ਹੈ। ਇਹ ਛੋਲਿਆਂ ਦੀ ਗੱਚਕ ਆ, ਖੰਡ ਦੀ ਹੈ, ਗੁੜ ਦੀ ਵੀ ਬਣਦੀ ਹੈ ਇਹਦੇ ਨਾਲ ਦੀ। ਗੱਟਾ ਵੀ ਬਣਦਾ ਵਾ, ਇਹ ਬਸ ਸਿਆਲ ਨੂੰ ਹੀ ਬਣਦਾ ਵਾ।
ਯਾਨੀ ਇਹ ਜ਼ਿਆਦਾ ਸਾਰਾ ਸਰਦੀਆਂ ਵਿੱਚ?
ਹਾਂ, ਸਰਦੀਆਂ ਦਾ ਸੌਦਾ ਹੈਗਾ ਜੀ।
ਸਰਦੀਆਂ ਦਾ ਸੌਦਾ ਹੀ।
ਬਸ ਬਸ ਅੱਗੇ ਵਿਕਦਾ ਹੀ ਹੈ, 12 ਮਹੀਨੇ ਵਿਕਦਾ ਸੀ ਗੱਟਾ, ਛੋਲਿਆਂ ਦੀ ਗੱਚਕ 12 ਮਹੀਨੇ ਵਿਕਦੀ ਸੀ। ਹੁਣ ਅੱਜ ਕੱਲ੍ਹ ਲੋਕੀ ਮਿੱਠਾ ਖਾਂਦੇ ਘੱਟ, ਉਹਦੇ ਕਰਕੇ ਇਹ ਮਹੀਨਾ ਕੁ ਕੰਮ ਹੈਗਾ ਬਸ, ਮਹੀਨਾ ਡੇਢ ਮਹੀਨਾ ਬਸ।
ਇਹ ਮਹੀਨਾ ਚੱਲਣਾ ਕੰਮ। ਤਾਂ ਬਿਲਕੁਲ ਹੋਰ ਵੀ ਜਾਣਕਾਰੀ ਅਸੀਂ ਸਾਂਝੀ ਕਰਦੇ ਹਾਂ, ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਤਿਆਰੀਆਂ ਕਿਸ ਤਰੀਕੇ ਨਾਲ ਕੀਤੀ ਜਾ ਰਹੀਆਂ ਨੇ। ਦੂਸਰੇ ਪਾਸੇ ਗੱਟਾ ਜਿਹੜਾ ਵਾ ਉਹ ਤਿਆਰ ਕੀਤਾ ਜਾ ਰਿਹਾ। ਤਾਂ ਆ ਦੇਖੋ, ਆਓ ਨਜ਼ਦੀਕ ਜੀ ਤੁਹਾਨੂੰ ਦਿਖਾਉਂਦੇ ਹਾਂ ਕਿ ਮਿਹਨਤ ਕਿੰਨੀ ਲੱਗਦੀ ਹੈ। ਪਹਿਲਾਂ ਇਹਨੂੰ ਸੀਰਾ ਬਣਾਇਆ ਜਾਂਦਾ, ਉਸ ਤੋਂ ਬਾਅਦ ਠੰਡਾ ਕਰਨ ਤੋਂ ਬਾਅਦ ਫਿਰ ਕਿੰਨੀ ਮਿਹਨਤ ਲੱਗਦੀ ਪਈ ਹੈ ਕਿ ਇਹਨੂੰ ਪੂਰਾ ਅਸੀਂ ਗੱਟਾ ਤਿਆਰ ਕਰਦੇ ਹਾਂ। ਕਿਸ ਤਰੀਕੇ ਨਾਲ ਗੱਟਾ ਤਿਆਰ ਕੀਤਾ ਜਾਂਦਾ ਹੈ, ਇਹ ਤੁਸੀਂ ਤਸਵੀਰ ਦੇਖ ਸਕਦੇ ਹੋ। ਤਾਂ ਫਿਰ ਹੁੰਦੀ ਆ ਗੱਚਕ ਤੱਕ ਅਸੀਂ ਪਹੁੰਚ ਸਕਦੇ ਹਾਂ ਵੀ ਜਦੋਂ ਗੱਚਕ ਬਣਾਉਣੀ ਆ, ਜਦੋਂ ਇਹਨੂੰ ਫਲੈਟ ਕਰਨਾ ਬਿਲਕੁਲ, ਇਹਦੇ ਉੱਤੇ ਜੇ ਮੂੰਗਫਲੀ ਪਾਣੀ ਮੂੰਗਫਲੀ ਪਾ ਸਕਦੇ ਹਾਂ, ਜੇ ਅਸੀਂ ਸੋਗੀ ਦੀ ਗੱਚਕ ਬਣਾਉਣਾ ਚਾਹੁੰਦੇ, ਯਾਨੀ ਕਿ ਕੋਈ ਵੀ ਬਣਾਉਣਾ ਚਾਹੁੰਦੇ ਹਾਂ, ਹਰ ਗੱਚਕ ਨੂੰ ਮਿਹਨਤ ਇੰਨੀ ਲੱਗੇਗੀ, ਇਸ ਤਰੀਕੇ ਦੇ ਨਾਲ ਹੀ ਗੱਟਾ ਬਣਾਉਣਾ ਪੈਂਦਾ। ਤਾਂ ਇਹ ਜਿਹੜੀਆਂ ਚੀਜ਼ਾਂ, ਇਹ ਮਸ਼ੀਨੀ ਜਿਹੜੀਆਂ ਉਹ ਜਲਦੀ ਹੋ ਜਾਂਦੀ ਹੈ ਵੀਰ ਜੀ?
ਉਹ ਮਸ਼ੀਨੀ ਛੇਤੀ ਹੋ ਜਾਂਦੀ ਹੈ, ਹੱਥ ਦੇ ਕੰਮ ਦੀ ਸਫਾਈ ਆਉਂਦੀ ਜਿਹੜਾ।
ਹੱਥ ਦੇ ਕੰਮ ਦੀ ਸਫਾਈ ਆਉਂਦੀ।
ਹੱਥ ਦੇ ਕੰਮ ਦੀ ਆਉਂਦੀ ਸਫਾਈ।
ਇਹਨੂੰ ਕਿੰਨੀ ਦੇਰ ਅਸੀਂ ਕਰਨਾ ਹੁੰਦਾ?
ਇਹ 10 ਕੁ ਮਿੰਟ ਜੀ।
ਇਹਦਾ ਰੰਗ ਨਿਕਲਣਾ ਚਾਹੀਦਾ, ਹੋਰ ਕੋਈ ਗੱਲ ਨਹੀਂ।
ਜਦੋਂ ਰੰਗ ਨਿਕਲ ਗਿਆ।
ਰੰਗ ਨਿਕਲ ਗਿਆ, ਹਾਂਜੀ, 10-15 ਮਿੰਟ ਲੈਂਦੇ ਆ। ਉਸ ਤੋਂ ਬਾਅਦ ਇਹਨੂੰ ਗਰਮ ਗਰਮ ਤਿਲਾਂ 'ਚ ਨੱਪਦੀ ਹੈ।
ਠੀਕ ਹੈ।
ਇਹ ਤਿਲਾਂ 'ਚ ਨੱਪ ਕੇ ਹਾਂਜੀ, ਇਹਦਾ ਰੰਗ ਬਣ ਗਿਆ, ਹੁਣ ਇਹਨੂੰ ਤਿਲਾਂ 'ਚ ਨੱਪਾਂਗੇ, ਗਰਮ ਗਰਮ ਤਿਲਾਂ 'ਚ।
ਬਣ ਗਿਆ ਰੰਗ ਇਹਦਾ? ਇਹਨੂੰ ਤਿਲਾਂ ਦੇ ਵਿੱਚ, ਤਾਂ ਬਿਲਕੁਲ ਹੁਣ ਤਿਲਾਂ ਦੇ ਵਿੱਚ ਨੱਪੀ ਜਾਏਗੀ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਰੰਗ ਇਹਦਾ ਬਦਲ ਚੁੱਕਿਆ। ਗੱਟਾ ਬਣਾਇਆ ਤਾਂ ਇਹਨੂੰ 10 ਤੋਂ 15 ਮਿੰਟ ਇਹਨੂੰ ਇਸ ਜਗ੍ਹਾ ਦੇ ਉੱਤੇ ਰੱਖਿਆ ਗਿਆ। ਤਾਂ ਆਹ ਦੇਖੋ, ਹੁਣ ਇਹ ਤਿਲਾਂ ਦੇ ਨਾਲ ਪੂਰਾ ਇਹਨੂੰ ਤਿਆਰ ਕੀਤਾ ਜਾ ਰਿਹਾ। ਫਿਲਹਾਲ ਇਹ ਤਿਲ ਜਿਹੜੇ ਨੇ ਇਹ ਸਾਰੇ ਇਸ ਗੱਟੇ ਦੇ ਵਿੱਚ, ਯਾਨੀ ਕਿ ਗੁੜ ਦੇ ਵਿੱਚ ਮਿਕਸ ਕਰ ਦਿੱਤੇ ਜਾਣਗੇ। ਤਾਂ ਉਸ ਤੋਂ ਬਾਅਦ ਅਗਲੀ ਪ੍ਰਕਿਰਿਆ ਕੀ ਹੋਏਗੀ, ਉਹ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਤੁਸੀਂ ਇਹ ਦੇਖੋ, ਕਿਉਂਕਿ ਅਸੀਂ ਦਿਖਾਵਾਂਗੇ, ਜ਼ਮੀਨੀ ਪੱਧਰ ਉੱਤੇ ਨਿਕਲਣਾ ਸਾਡਾ ਕੰਮ ਇਹ ਹੈ ਕਿ ਤੁਹਾਨੂੰ ਪਤਾ ਲੱਗੇ ਕਿ ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਬਣਦੀਆਂ ਨੇ, ਤਾਂ ਉਹ ਦਿਖਾਣਾ ਜਿਹੜਾ ਸਾਡਾ ਫਰਜ਼ ਆ, ਉਹ ਆਪਣਾ ਫਰਜ਼ ਅਸੀਂ ਪੈਰ ਪੈਰ ਤੇ ਜ਼ਰੂਰ ਨਿਭਾਉਂਦੇ ਹਾਂ, ਚਾਹੇ ਕੋਈ ਚੰਗੀ ਨਿਊਜ਼ ਹੈ, ਚਾਹੇ ਕੋਈ ਮੰਦੀ ਨਿਊਜ਼ ਹੈ, ਅਸੀਂ ਹਰ ਜਗ੍ਹਾ ਤੇ ਜ਼ਰੂਰ ਪਹੁੰਚਦੇ ਹਾਂ। ਫਿਲਹਾਲ ਦੀ ਘੜੀ ਆਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਿਲ ਜਿਹੜੇ ਨੇ ਉਹ ਪੂਰੇ ਇਸ ਗੱਟੇ ਦੇ ਵਿੱਚ, ਯਾਨੀ ਕਿ ਗੁੜ ਦੇ ਵਿੱਚ ਪੂਰੇ ਮਿਕਸ ਹੋ ਚੁੱਕੇ ਨੇ, ਮਿਕਸ ਪੂਰੇ ਕਰ ਦਿੱਤੇ ਗਏ ਨੇ। ਤਾਂ ਹੁਣ ਅਗਲੇ ਕੀ ਤਿਆਰੀ ਹੋਏਗੀ, ਉਹ ਅਸੀਂ ਜ਼ਰੂਰ ਤੁਹਾਡੇ ਨਾਲ ਤਾਂ ਸਾਂਝੀ ਕਰਦੇ। ਫਿਲਹਾਲ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਖਾਸ ਤਸਵੀਰ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਦੇਖੋ, ਕਰ ਦਿੱਤੇ ਗਏ ਨੇ, ਯਾਨੀ ਕਿ ਉਹਨਾਂ ਲਿਫਾਫਿਆਂ ਦੇ ਵਿੱਚ ਪੈਕਿੰਗ ਕਰਨ ਦੀ ਤਿਆਰੀ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਕਾਫੀ ਲੋਕ ਜਿਹੜੇ ਨੇ ਇਹਨਾਂ ਕੋ ਥੋਕ ਦੇ ਵਿੱਚ ਲੈਣ ਵਾਸਤੇ ਪਹੁੰਚਦੇ ਨੇ, ਇਹ ਗੱਚਕ ਲੈਣ ਵਾਸਤੇ ਪਹੁੰਚਦੇ ਨੇ। ਵੀਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਗੱਚਕ ਜਿਹੜੀ ਆ, ਅਸੀਂ ਇੱਥੇ ਪਹੁੰਚੇ ਹਾਂ ਤਾਂ ਮਿਹਨਤ ਬਹੁਤ ਲੱਗਦੀ ਹੈ, ਕਾਰੀਗਰ ਲੱਗੇ ਨੇ, ਤਿੰਨ ਤਿੰਨ ਪੀੜ੍ਹੀਆਂ ਤੋਂ ਲੋਕ ਕੰਮ ਕਰਦੇ ਪਏ ਨੇ, ਪਰ ਚੰਦ ਲੋਕ ਬਚੇ ਨੇ ਜਿਹੜੀ ਹੱਥ ਦੀ ਕਾਰੀਗਰੀ।
ਜੀ ਬਿਲਕੁਲ, ਅੱਜ ਮਸ਼ੀਨੀ ਯੁੱਗ ਹੋ ਗਿਆ ਹੈ। ਮਸ਼ੀਨੀ ਯੁੱਗ ਹੋਣ ਕਾਰਨ ਕਿ ਸਾਰਾ ਕੰਮ ਮਸ਼ੀਨਾਂ ਤੇ ਚਲਾ ਗਿਆ, ਆਟੋਮੈਟਿਕ ਸਿਸਟਮ ਹੈ, ਮਟੀਰੀਅਲ ਪਾਓ ਤੇ ਹਰ ਚੀਜ਼ ਬਣ ਕੇ ਬਾਹਰ ਆ ਜਾਂਦੀ, ਚਾਹੇ ਉਹ ਗੱਚਕ ਹੋਵੇ, ਚਾਹੇ ਕੋਈ ਵੀ ਚੀਜ਼ ਹੋਵੇ। ਤੇ ਅੱਜ ਦੇ ਯੁੱਗ ਦੇ ਵਿੱਚ, ਮਸ਼ੀਨੀ ਯੁੱਗ ਦੇ ਵਿੱਚ ਬਹੁਤ ਘੱਟ ਲੋਕ ਨੇ ਇਹੋ ਜਿਹੇ ਜਿਹੜੀ ਇੰਨੀ ਮਿਹਨਤ ਨਾਲ ਆਪਣੇ ਹੱਥ ਦੀ ਕਾਰੀਗਰੀ ਦੇ ਨਾਲ ਇਸ ਚੀਜ਼ ਨੂੰ ਬਣਾਉਂਦੇ ਨੇ। ਇਹ ਸਾਡੇ ਬਾਜ਼ਾਰ ਦੇ ਬੜੇ ਹੀ ਪੁਰਾਣੇ ਦੁਕਾਨਦਾਰ ਨੇ, 70-80 ਸਾਲ ਤੋਂ ਕੰਮ ਕਰਦੇ ਪਏ ਨੇ। ਇਹ ਆਪਣਾ ਗੱਚਕ ਬਣਾ ਕੇ ਬੜੇ ਮਸ਼ਹੂਰ ਨੇ, ਪੂਰੇ ਪੰਜਾਬ 'ਚ ਮਸ਼ਹੂਰ ਨੇ। ਇਹ ਆਪਣੇ ਹੱਥ ਦੀ ਗੱਚਕ ਬਣਾ ਕੇ ਆਪਣੀ ਦੁਕਾਨ ਤੇ ਵੇਚਦੇ ਨੇ, ਹੋਲਸੇਲ ਕੰਮ ਘੱਟ ਕਰਦੇ ਨੇ। ਤੁਹਾਨੂੰ ਪਤਾ ਅੱਜ ਕੱਲ੍ਹ ਜਨਸੰਖਿਆ ਵੀ ਜ਼ਿਆਦਾ ਵਧਣ ਕਾਰਨ ਤੇ ਮਸ਼ੀਨੀ ਯੁੱਗ ਹੋਣ ਕਾਰਨ ਜ਼ਿਆਦਾ ਗੱਚਕ ਬਣਾਉਣ ਲਈ ਮਸ਼ੀਨਾਂ ਦੇ ਵਿੱਚੋਂ ਬਣਦੀ ਹੈ। ਇਹ ਇਕਲੌਤੇ ਕਾਰੀਗਰ ਬਚੇ ਨੇ ਜਿਹੜੇ, ਇੱਕ ਇਹ ਨੇ, ਇੱਕ ਦੋ ਹੋਰ ਘਰ ਨੇ ਜੋ ਇਹ ਕੰਮ ਕਰਦੇ ਨੇ, ਬਿਲਕੁਲ ਹੱਥ ਨਾਲ ਬਣਾਉਂਦੇ ਨੇ। ਤੁਸੀਂ ਜਿਸ ਤਰ੍ਹਾਂ ਸਾਰੇ ਦਰਸ਼ਕਾਂ ਨੂੰ ਵਿਖਾਇਆ, ਬੜੀ ਮਿਹਨਤ ਲੱਗਦੀ ਹੈ ਤੇ ਜੋ ਟੇਸਟ ਇਹਨਾਂ ਦਾ ਵਾ, ਉਹ ਟੇਸਟ ਮਸ਼ੀਨਾਂ ਦੇ ਵਿੱਚ ਨਹੀਂ ਆਇਆ।
ਅੱਛਾ, ਜਿਸ ਤਰੀਕੇ ਨਾਲ ਮਸ਼ੀਨੀ ਯੁੱਗ ਲਗਾਤਾਰ ਪੈਰ ਪਸਾਰਦਾ ਆਪਣਾ, ਉਹਦੇ ਨਾਲ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਕਿ ਕਾਰੋਬਾਰ ਵੀ ਜਿਹੜੇ ਲੋਕਾਂ ਦੇ ਘਟੇ ਨੇ, ਕਿ ਜਾਂ ਇਹ ਹੱਥ ਨਾਲ ਬਣਾਉਂਦੇ ਸੀ, ਇਹਨਾਂ ਨਾਲ 10 ਪਰਿਵਾਰ ਰੋਟੀ ਖਾਂਦੇ ਸੀ, ਮਸ਼ੀਨੀ ਯੁੱਗ ਦੇ ਵਿੱਚ ਜੇ ਅਸੀਂ ਇਹਨਾਂ ਤੋਂ 10 ਗੁਣਾ ਵੱਧ ਵੀ ਕੰਮ ਕਰੀਏ ਤੇ 10 ਕਾਰੀਗਰੀ ਲੱਗਣਗੇ?
ਜੀ ਬਿਲਕੁਲ, ਮਸ਼ੀਨੀ ਯੁੱਗ ਕਾਰਨ ਜੋ ਕੰਪਿਊਟਰਾਈਜ਼ ਯੁੱਗ ਹੋ ਗਿਆ, ਮਸ਼ੀਨੀ ਯੁੱਗ ਹੋ ਗਿਆ, ਉਹਦੇ ਨਾਲ ਜੋ ਛੋਟੇ ਉਦਯੋਗ ਨੇ, ਬਿਲਕੁਲ ਛੋਟੇ ਉਦਯੋਗ ਜਿਹੜੇ ਆਪ ਆਪਣੇ ਹੱਥੀਂ ਕਾਰੀਗਰੀ ਕਰਕੇ ਚੀਜ਼ਾਂ ਬਣਾਉਂਦੇ ਸੀ, ਉਹ ਤਕਰੀਬਨ ਹੀ ਸਾਡੇ ਇੰਡੀਆ 'ਚੋਂ ਖਤਮ ਹੁੰਦਾ ਜਾ ਰਿਹਾ। ਵੱਡੀਆਂ ਕੰਪਨੀਆਂ ਨੇ ਪੈਰ ਪਸਾਰ ਲਏ ਨੇ। ਉਹਦੇ ਕਰਕੇ ਵੀ ਸਾਡਾ ਇੱਕ ਬੇਰੁਜ਼ਗਾਰੀ ਜਿਹੜੀ ਹੈ ਉਹ ਇੰਡੀਆ ਦੇ ਵਿੱਚ ਆ ਰਹੀ ਹੈ, ਕਿਉਂਕਿ ਸਾਡੇ ਦੇਸ਼ ਦੀ ਜਨਸੰਖਿਆ ਬਹੁਤ ਜ਼ਿਆਦਾ ਹੈ। ਇੱਥੇ ਹਰ ਬੰਦੇ ਨੂੰ ਨੌਕਰੀ ਨਹੀਂ ਦਿੱਤੀ ਜਾ ਸਕਦੀ। ਜ਼ਿਆਦਾ ਜਨਸੰਖਿਆ ਹੋਣ ਕਾਰਨ ਇੱਥੋਂ ਦੇ ਜਿਹੜੇ ਲੋਕ ਨੇ, ਸਾਡੀ 50% ਜਿਹੜੀ ਇਕੋਨਮੀ ਸੀ ਉਹ ਛੋਟੇ ਉਦਯੋਗਾਂ ਦੇ, ਜਿਹੜੇ ਲੋਕ ਰੋਜ਼ ਬਣਾਉਂਦੇ ਸੀ, ਰੋਜ਼ ਵੇਚਦੇ ਸੀ, ਰੋਜ਼ ਖਾਂਦੇ ਸੀ, ਉਹ ਜਿਹੜੇ ਕਾਰੋਬਾਰ ਨੇ, ਉਹ ਸਾਡੇ ਛੋਟੇ ਉਦਯੋਗ ਨੇ, ਉਹ ਬੰਦ ਹੋ ਚੁੱਕੇ ਨੇ। ਸੋ ਇਹ ਜਿਹੜੇ ਉਦਯੋਗ ਨੇ, ਸਰਕਾਰ ਨੂੰ ਚਾਹੀਦਾ ਇਹਨਾਂ ਉਦਯੋਗਾਂ ਦੇ ਵਾਸਤੇ ਕੋਈ ਸਪੈਸ਼ਲ ਸਬਸਿਡੀ ਲੈ ਕੇ ਆਉਣ, ਤਾਂ ਕਿ ਇਹ ਲੋਕ ਜਿੰਦੇ ਰਹਿ ਸਕਣ, ਇਹ ਲੋਕ ਆਪਣੀ ਮਿਹਨਤ ਮੁਸ਼ੱਕਤ ਕਰਕੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕਣ ਤੇ ਬੇਰੁਜ਼ਗਾਰੀ ਦੂਰ ਹੋ ਸਕੇ।
ਬਿਲਕੁਲ, ਵੱਡੀ ਗੱਲ ਹੈ ਕਿ ਬੇਰੁਜ਼ਗਾਰੀ ਖਤਮ ਹੋ ਸਕੇ, ਤਾਂ ਇਹ ਜਿਹੜੇ ਕਾਰੀਗਰ ਨੇ, ਜਿਹੜੇ ਲੰਬੇ ਸਮਿਆਂ ਤੋਂ, 80-80 ਸਾਲ ਤੋਂ, 90-90 ਸਾਲ ਤੋਂ ਇਹ ਜਿਹੜੇ ਲੋਕ ਕੰਮ ਕਰਦੇ ਪਏ ਨੇ, ਤਾਂ ਉਹਨਾਂ ਦਾ ਕੰਮ ਕਿਤੇ ਨਾ ਕਿਤੇ ਘਟਦਾ ਜ਼ਰੂਰ ਨਜ਼ਰ ਆ ਰਿਹਾ, ਪਰ ਮਿਹਨਤ ਅਸੀਂ ਤੁਹਾਨੂੰ ਦਿਖਾ ਦਿੱਤੀ ਹੈ ਕਿ ਮਿਹਨਤ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ। ਤਾਂ ਇਹ ਪੈਕਿੰਗ ਜਿਹੜੀ ਆ ਹੁੰਦੀ ਪਈ ਹੈ ਇਸ ਜਗ੍ਹਾ ਦੇ ਉੱਤੇ, ਪੈਕਿੰਗ ਕਰਵਾ ਕੇ।
ਇਹ ਗੁੜ ਦੀ ਗੱਚਕ ਹੈ ਤੇ ਇਹ ਗੁੜ ਦੀ ਗੱਚਕ ਪੈਕਿੰਗ ਕਰ ਰਹੇ ਛੋਟੀ, ਤੇ ਇਹ ਖੰਡ ਦੀ ਹੈ।
ਤਾਂ ਹਾਂਜੀ, ਠੀਕ,
ਇਹਨੂੰ ਹੌਲੀ ਹੌਲੀ ਪੈਕਿੰਗ ਕਰਕੇ ਮੈਕਸਿਮਮ ਇਹਦਾ ਵਜਨ ਹੈਗਾ 200-250 ਗ੍ਰਾਮ ਦਾ, 250 ਤੋਂ ਉੱਪਰ ਹੀ ਹੋਏਗੀ, ਥੱਲੇ ਨਹੀਂ ਹੋਏਗੀ।
ਬਿਲਕੁਲ, 200-250 ਗ੍ਰਾਮ। ਹੂੰ ਹੂੰ ਹੂੰ
ਬਾਕੀ ਇਹ ਨਿੱਕੇ ਨਿੱਕੇ ਚ ਲੋਕੀ ਨਾ ਲਾਈਕ ਕਰਦੇ ਆ।
ਬਿਲਕੁਲ। ਤਾਂ ਬਿਲਕੁਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਰਦੀਆਂ ਦੀਆਂ ਬਣਾਈਆਂ ਜਾਂਦੀਆਂ ਨੇ।
ਇਹ ਗੱਟਾ ਛੋਲੇ ਗੱਚਕ, ਖੰਡ ਦੀ ਗੱਚਕ, ਇਹ ਗੁੜ ਦੀ, ਮੂੰਗਫਲੀ ਲਈ ਗੱਚਕ।
ਕੁਝ ਜੀ ਕੁਝ ਗਿਲਾ ਜ਼ਰੂਰ ਹੁੰਦਾ ਹੈ ਜਿਹੜੇ ਦੁਕਾਨਦਾਰ ਨੇ ਕਿ ਸਾਰੀ ਉਮਰ ਅਸੀਂ ਇਸੇ ਤਰੀਕੇ ਦੇ ਨਾਲ ਇਹ ਕੰਮ ਕੀਤਾ, ਪਰ ਜਦੋਂ ਵਕਤ ਬਦਲਿਆ ਤਾਂ ਇਹ ਕਾਰੋਬਾਰ ਵੀ ਬੰਦ ਹੋ ਗਏ। ਕਿਤੇ ਨਾ ਕਿਤੇ ਗਿਲਾ ਜ਼ਰੂਰ ਕਰਦੇ ਪਏ ਨੇ, ਪਰ ਵਕਤ ਦੇ ਨਾਲ ਚੱਲਣਾ ਪਏਗਾ। ਜਿਸ ਤਰ੍ਹਾਂ ਵਕਤ ਚੱਲਦਾ ਪਿਆ, ਸਾਨੂੰ ਵੀ ਚੱਲਣਾ ਪਏਗਾ।
ਬਾਕੀ ਜੇਕਰ ਬਾਰਿਸ਼ ਪੈਂਦੀ ਤਾਂ ਕੰਮ ਬਹੁਤ ਖੁੱਲ੍ਹਣਾ ਸੀ।
ਗੱਚਕ ਜਿਸ ਤਰੀ
ਅੱਜ ਕੱਲ੍ਹ ਬਾਰਿਸ਼ ਪੈਂਦੀ ਲੋਹੜੀ ਤੋਂ ਬਾਅਦ, ਜੇ ਪਹਿਲੇ ਪੈ ਜਾਏ ਤਾਂ ਵਿਕਰਾ ਹੋਰ ਵਧੇ। ਇਹ ਠੰਡ ਅੱਜ ਕੱਲ੍ਹ ਸੁੱਕੀ ਪੈ ਰਹੀ ਨਾ, ਇੱਕ ਬਰਸਾਤ ਪਈ ਹੈ, ਲੋਕਾਂ ਦੇ ਗਲੇ ਵੀ ਤਰ ਹੋ ਜਾਣ ਤੇ ਮੂੰਗਫਲੀ ਵੀ ਜ਼ਿਆਦਾ ਵਿਕੇ।
ਰੱਬ ਵੀ ਧਿਆਨ ਨਹੀਂ ਕਰਦਾ ਤੁਹਾਡਾ।
ਹਾਂ, ਰੱਬ ਵੀ ਨਹੀਂ ਧਿਆਨ ਕਰਦਾ। ਨਹੀਂ ਤੇ ਅੱਗੇ ਦੀਵਾਲੀ ਬੀਤਦੀ ਸੀ, ਇਹ ਸੌਦੇ ਭਰਮਾਰ ਹੋ ਜਾਂਦੀ ਸੀ।
ਬਿਲਕੁਲ।
ਅਸੀਂ ਨਿੱਕੇ ਨਿੱਕੇ ਹੁੰਦੇ ਪਾਪਾ ਦੀ ਦੁਕਾਨ ਦੇ ਨਾਲ ਬੈਠੇ ਹੋਣਾ, ਅਸੀਂ ਕੰਮ ਕਰਦੇ ਹੋਣਾ ਡੈਡੀ ਮੰਮੀ ਪਾਪਾ ਜੀ ਨਾਲ, ਤੇ ਪਤਾ ਲੱਗਦਾ ਕੰਮ ਹੁੰਦਾ।
ਤਾਂ ਬਿਲਕੁਲ ਮੈਂ ਅਪੀਲ ਕਰਾਂਗਾ, ਪੰਜਾਬ ਦੇ ਲੋਕਾਂ ਦੇ ਅੱਗੇ ਅਪੀਲ ਕਰਾਂਗਾ ਕਿ ਹੱਥ ਨਾਲ ਬਣਾਈ ਹੋਈ, ਸਫਾਈ ਦੇ ਨਾਲ ਜਿਹੜੀ ਬਣਾਈ ਹੋਈ ਚੀਜ਼ ਹੈ, ਉਹਨੂੰ ਜ਼ਰੂਰ ਖਾਓ, ਕਿਉਂਕਿ ਮਸ਼ੀਨੀ ਯੁੱਗ ਤੇ ਆ ਗਿਆ, ਪਰ ਉਹਦੇ ਨਾਲ ਹਰ ਘਰ ਦੀ ਰੋਟੀ, ਜਿਹੜੇ ਕਾਰੀਗਰ ਹੱਥ ਨਾਲ ਬਣਾਉਂਦੇ ਸਨ, ਉਹਨਾਂ ਦੇ ਘਰ ਦੀ ਰੋਟੀ ਕਿਤੇ ਨਾ ਕਿਤੇ ਮੁਸ਼ਕਲ ਦੇ ਵਿੱਚ ਜ਼ਰੂਰ ਪੈ ਚੁੱਕੀ ਆ।
ਜੇਕਰ ਸਾਡਾ ਮੌਸਮ ਸਾਥ ਦੇਵੇ, ਸਾਡੀ ਰੋਟੀ ਜਾਂਦੀ ਵੀ।
ਕਿਸ ਤਰੀਕੇ ਨਾਲ ਗੱਚਕ ਬਣਾਈ ਹੈ, ਜਿਹੜਾ ਬਿਹਤਰੀਨ ਤੋਹਫਾ ਹੈ, ਗੱਚਕ ਸਰਦੀਆਂ ਦਾ ਤੋਹਫਾ, ਤਾਂ ਉਹ ਤੁਹਾਡੇ ਨਾਲ ਸਾਂਝੀ ਕੀਤੀ ਤਸਵੀਰ ਕਿ ਕਿੰਨੀ ਮਿਹਨਤ ਦੇ ਨਾਲ ਇਹ ਗੱਚਕ ਬਣਾਈ ਜਾਂਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post Punjabi, Amritsar.